ਮੈਚ, ਵੱਡੀਆਂ ਗੱਲਾਂ, ਵੱਡਾ ਕਬੱਡੀ ਕੱਪ। ਜਹਾਂਗੀਰ ਦੀ ਰੇਡ ਆਓ ਜਲੰਧਰੀਆ, ਆਓ ਸ਼ਕਰਪੁਰੀਆ, ਆਓ ਭੋਗਪੁਰ ਟਾਂਡੇ ਤੋਂ ਆਇਆ ਮੁੰਡਾ, ਸਿਰਾ ਕਰਵਾ ਗਿਆ। ਆਓ ਬਾਜ਼ੀਆਂ ਛੱਡੀਏ ਵੀ ਕੰਮ ਅੱਜ ਦੇ, ਕਰ ਮਿਹਨਤਾਂ ਹੀ ਹੁੰਦੀਆਂ।
ਓ ਕਰ ਮਿਹਨਤਾਂ ਹੀ ਹੁੰਦੀਆਂ ਚੜ੍ਹਾਈਆਂ ਜੱਗ ਤੇ, ਓਏ ਕਰ ਮਿਹਨਤਾਂ ਹੀ ਹੁੰਦੀਆਂ ਚੜ੍ਹਾਈਆਂ ਜੱਗ ਤੇ। ਇਧਰ ਟਿੱਬੇ
ਹੋਇਆ, ਕਰਨ ਟਿੱਬੇ ਵਾਲੇ ਦੀ ਰੇਡ ਹੈ।
ਹਾਂ, ਟਿੱਬੇ ਵਾਲਾ, ਟਿੱਬੇ ਵਾਲਾ, ਟਿੱਬੇ ਵਾਲਾ ਖੇਡ ਮੈਦਾਨ ਦੇ ਵਿੱਚ ਆਹ ਪਾਉਂਦਾ ਕਬੱਡੀਆਂ। ਇਧਰ ਕਹਿੰਦੇ ਸ਼ੱਕਰਪੁਰੀਆ, ਆਹ ਰਵੀ, ਬੱਲੇ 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 ਬੱਲੇ। ਆਹ ਪਰ ਟਿੱਬੇ ਵਾਲਾ ਕਿੱਥੇ ਰੁਕਦਾ? ਚੋਟੀ ਦਾ ਨੰਬਰ ਗੱਭਰੂ ਨੇ ਜੋੜ ਦਿੱਤਾ ਹੈ।
ਨੰਬਰ ਜਹਾਂਗੀਰ ਦਾ, ਕਿਉਂਕਿ ਜਾਫੀ ਨੇ ਫਾਉਲ ਖੇਡਿਆ ਤੇ ਨੰਬਰ ਜਹਾਂਗੀਰ ਨੂੰ ਦਿੱਤਾ ਗਿਆ। ਲਓ ਖੇਡ ਦੇ ਮੈਦਾਨ ਵਿੱਚ ਪੈਂਦੀ ਰੇਡ ਅਮਰਤਾ, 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 ਅਮਰਤ ਕਹਿੰਦੇ ਮਾਧੋਪੁਰੀਆ ਤੇ ਰਫੀਕ ਲਾ ਜੱਫਾ, ਬੱਲੇ ਬੱਲੇ ਕਰਾ ਗਿਆ।
ਮਜ਼ਾ ਆ ਗਿਆ, ਮਜ਼ਾ।
ਮੈਚ। ਸਾਡੀ ਕਿਰਪਾ ਹੈ ਮੇਰੇ ਵੀਰੋ। ਖੇਡ ਮੈਦਾਨ ਦੇ ਵਿੱਚ ਇਧਰਲੇ ਬੰਨੇ ਫੇਰ ਕਹਿੰਦੇ ਮੁਕਾਬਲਾ ਹੋ ਗਿਆ ਗੱਭਰੂ ਦੇ ਨਾਲ। ਆਹ ਟੱਕਰ ਹੋ ਗਈ ਸ਼ੇਰਾਂ ਦੀ, ਖੜ ਕੇ ਵੇਖੋ ਕੁੱਲ ਜਮਾਨਾ, ਤੇ ਕੱਪ ਉਹੀ ਜਿੱਤਣਗੇ।
ਮੁੰਡਾ ਸ਼ਕਰਪੁਰੀਆ, ਮੁੰਡਾ ਜਲੰਧਰੀਆ, ਖੇਡ ਦੇ ਮੈਦਾਨ ਵਿੱਚ ਬੱਲੇ ਬੱਲੇ, ਬੱਲੇ ਬੱਲੇ, ਬੱਲੇ ਬੱਲੇ, ਬੱਲੇ ਬੱਲੇ। ਸਿਰਾ, ਸਿਰਾ ਹੋਣ ਲੱਗਿਆ, ਸਿਰਾ ਹੋਣ ਲੱਗਿਆ।
ਹੈਲੋ, ਅਗਲੇ ਮੈਚ।
ਰੱਖ ਲੱਖੇ ਸਿਰਵਾ ਭਰੋਸਾ ਰੱਬ ਤੇ, ਕਰ ਮਿਹਨਤਾਂ ਹੀ ਹੁੰਦੀ।
ਓ ਕਰ ਮਿਹਨਤਾਂ ਹੀ ਹੁੰਦੀਆਂ ਚੜ੍ਹਾਈਆਂ ਜੱਗ ਤੇ, ਕਰ ਮਿਹਨਤਾਂ ਹੀ ਹੁੰਦੀਆਂ ਚੜ੍ਹਾਈਆਂ ਜੱਗ ਤੇ। ਲਓ ਜਨਤਾ ਸਿਟੀ ਵਾਲਿਆ, ਆਹ ਕਬੱਡੀ ਪਾਉਣ ਲਈ ਤਿਆਰ। ਇਧਰਲੇ ਬੰਨੇ ਜਾਪਾ, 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 ਜਾਪਾ। ਆਹ ਕਹਿੰਦੇ ਚੋਟੀ ਦਾ ਜੱਫਾ ਲਾ ਕੇ ਬੱਲੇ।
ਜੇ ਮੁੰਡਿਆਂ ਦੇ ਐਕਸ਼ਨ ਵਧੀਆ ਲੱਗਦੇ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਰੱਬ ਵਰਗੇ ਦਰਸ਼ਕ ਵੀਰੋ। ਕਹਿੰਦੇ ਸੰਗਤ ਖੁਸ਼ ਹੋ ਜਾਂਦੇ, ਆਂਦੇ ਖੜਦਾ ਫੇਰ ਦਿਲ ਗੱਭਰੂ ਦਾ।
ਉੜ ਜੂ ਉੜ ਜੂ ਕਰਦਾ ਗੱਗੀ, ਇਹ ਕੰਗਣਵਾਲ ਦੀ ਧਰਤੀ ਦਾ ਸੰਗਰੂਰ ਮੇਰੇ ਵੀਰੋ ਇਲਾਕਾ ਹੈ ਨੌਜਵਾਨ ਦਾ। ਪਰ ਦੂਸਰੇ ਪਾਸੇ ਵੇਖਦੇ ਹਾਂ ਕਿ ਗਾਗੋ, ਗਾਗੋ ਇਸ ਵੇਲੇ ਮੁੰਡਾ ਭੋਗਪੁਰ ਇਲਾਕੇ ਵਾਲਾ, ਲਓ ਚੌਲਾਂ ਦੀ ਧਰਤੀ ਦਾ ਗਾਗੋ, ਲਾ ਤਕੜਾ ਜੱਫਾ ਪਾਉਣ ਦਾ ਵਾਅਦਾ ਆਪਣੀ ਟੀਮ ਲਈ ਕਰਦਾ ਹੋਇਆ। ਜਿੰਦੀ ਦਾ ਮੂਸੇਵਾਲ ਪਿੰਡ ਹੈ ਮੇਰੇ ਵੀਰੋ, ਕਿ ਖਾਧੀਆਂ ਖੁਰਾਕਾਂ, ਕੀਤੀਆਂ ਹੋਈਆਂ ਮਿਹਨਤਾਂ, ਆਹ ਗਰਾਊਂਡਾਂ ਦੇ ਵਿੱਚ ਪਤਾ ਲੱਗਦਾ ਹੈ। ਮੂਸੇ ਵਾਲੀਆ ਜਿੰਦੀ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਔਰ ਦੂਸਰੀ ਸਾਈਡ ਵੇਖਦੇ ਕਿ ਟੋਡਰ ਵਾਲੀਏ ਚਾਰ ਜਾਫੀ ਤਿਆਰ ਨੇ, ਚੌਂ ਜਾਫੀਆਂ ਵਿੱਚੋਂ ਕੌਣ ਬੱਲੇ ਬੱਲੇ ਕਰਵਾਵੇਗਾ? ਲਓ ਟੋਡਰ ਵਾਲੀਆ ਕਿ ਮੋਹਰੇ ਖੜ ਕੇ ਹੌਸਲਾ ਕਰਕੇ ਭੂਤਰਿਆ ਸਾਹਨ ਸਿੰਘਾਂ ਤੋਂ ਫੜ ਕੇ, ਕਿਸੇ ਕਿਸੇ ਨੂੰ ਹੁੰਦਾ ਬਲ ਢਿੱਬੀ ਲਾ ਕੇ ਡੇਗਣ ਦਾ ਰਾਜੇ ਖੇਲੇ।
ਲਓ ਖੇਡ ਮੈਦਾਨ ਦੇ ਵਿੱਚ ਆਹ ਕ੍ਰਿਸ਼ਨਾ ਕਬੱਡੀਆਂ ਪਾਉਣ ਲਈ ਤਿਆਰ ਹੈ। ਇਧਰ ਚਾਰ ਨੇ, ਕਿਹੜਾ ਕਰੂਗਾ ਕਮਾਲ? ਅਰਸ਼ ਆ, ਨਾਲ ਮਾਣਾ ਵਾ, ਨਾਲ ਰਾਜਵੀਰ ਤੇ ਨਾਲ ਘੁੱਦਾ। ਲਓ ਸਾਹਮਣੇ ਕਹਿੰਦੇ ਰਾਜਵੀਰ ਨੇ, ਆਹ ਕਹਿੰਦੇ ਕ੍ਰਿਸ਼ਨਾ, ਕ੍ਰਿਸ਼ਨਾ ਤੇ ਰਾਜਵੀਰ ਹੰਦਿਆਂ ਦੇ ਦਰਮਿਆਨ ਟੱਕਰ। ਆਹ ਕਬੱਡੀ, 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 ਕਬੱਡੀ।
ਚੋਟੀ ਦਾ ਜੱਫਾ। ਗੱਭਰੂ ਦੇ ਤਿਆਰ ਨੇ, ਕਹਿੰਦੇ ਕਿਹੜਾ ਕਰੂਗਾ ਕਮਾਲ, ਕਿਹੜਾ ਕਹਿੰਦੇ ਭਿੜਦਾ ਗੱਭਰੂ ਦੇ ਨਾਲ, ਕਿਹੜਾ ਜੱਫਾ ਲਾ ਕੇ ਬੱਲੇ ਬੱਲੇ ਕਰਾਉਂਦਾ ਜਾਂ ਫਿਰ ਕਹਿੰਦੇ ਨੰਬਰ ਧਾਵੀ ਦੇ ਹਿੱਸੇ ਆਉਂਦਾ। ਲਓ ਜਾਪੇ ਦੇ ਨਾਲ ਮੁਕਾਬਲਾ, ਇਹ ਸੰਗਰੂਰ ਵਾਲਾ, ਆਹ ਕਹਿੰਦੇ ਗੱਗੋ, ਗੱਗੋ, ਗੱਗੋ ਤੇ ਗੱਗੋ ਤੇ ਨਾਲ ਕਹਿੰਦੇ ਜਾਪਾ, ਪਰ ਨੰਬਰ ਜਿਹੜਾ ਉਹ ਗੱਭਰੂ ਗਗਨ ਨੇ ਕਹਿੰਦੇ।
ਜਹਾਂਗੀਰ, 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 ਜਹਾਂਗੀਰ ਉੱਡ ਜੂ, ਉੱਡ ਜੂ, ਉੱਡ ਜੂ, ਉੱਡ ਜੂ। ਆਓ ਜਹਾਂਗੀਰ ਉੱਡ ਜੂ। ਪਰ ਸਾਹਮਣੇ ਮੇਰੇ ਮਿੱਤਰੋ ਕੀ ਫੈਸਲਾ? ਔਰ ਕਹਿੰਦੇ ਵੀ ਗੁਰਦੁਆਰਾ ਰੇਲ ਤੇ ਉੱਤਮ, ਗੁਰਦੁਆਰਾ ਰੇਲ ਉੱਤਮ ਕਬੱਡੀ ਕਲੱਬ ਆ ਮਹਿਮਦ ਬਾਲ ਤੇ ਖੇਡੇਗੀ ਮੇਰੇ ਮਿੱਤਰੋ। ਆਓ ਸੁਲਤਾਨਪੁਰ ਲੋਧੀ ਦੀ ਧਰਤੀ ਹੈ। ਆਓ ਸਾਹਮਣੇ ਸ਼ਾਜੀ ਕਬੱਡੀ ਪਾ ਰਿਹਾ ਮੇਰੇ ਮਿੱਤਰੋ, ਸ਼ਾਜੀ ਦੀ ਰੇਡ ਹੈ। ਹੁਣ ਕਹਿੰਦੇ ਮਾਣੇ ਵਰਗੇ, ਆਓ ਮੇਰੇ ਮਿੱਤਰੋ, ਰਾਜਵੀਰ ਵਰਗੇ ਖੇਡ ਦੇ ਮੈਦਾਨ ਵਿੱਚ ਆ। ਲਓ ਪੈਂਦੀ ਰੇਡ, ਵੱਜਦੇ ਧੱਕੇ, ਵੱਜਦੇ ਧੱਫੇ। ਮੱਲੀ ਸਾਹਿਬ ਦਾ।
ਬਹੁਤ ਬਹੁਤ ਧੰਨਵਾਦ ਹੈ। ਅਗਲੇ ਕਮੈਂਟੇਟਰ ਸਾਡੇ ਸ਼ਰਨਾ ਮੰਗੂਪੁਰੀਆ ਤੇ ਬਾਈ ਸੁਖਰਾਜ ਰੋਡੇ ਵਾਲੇ, ਇਹ ਅਗਲੇ ਰਨਿੰਗ ਕਮੈਂਟਰੀ ਲਈ ਤਿਆਰ ਰਹਿਣ। ਲਓ ਖੇਡ ਮੈਦਾਨ ਦੇ ਵਿੱਚ ਆਹ ਕਹਿੰਦੇ ਗੱਗੋ ਦੇ ਨਾਲ ਫੈਸਲਾ ਹੋ ਗਿਆ। ਆਹ ਕਹਿੰਦੇ ਬੱਲੇ ਬੱਲੇ ਗਗਨ ਤੇ ਗੱਗੋ, ਗਗਨ ਤੇ ਗੱਗੋ, ਗਗਨ ਤੇ ਗੱਗੋ।
ਦਿਲੋਂ ਧੰਨਵਾਦ ਹੈ। ਕਬੱਡੀ ਮਹਿਕਮਾ ਪੇਜ ਚਲਾਉਂਦਾ, ਉਹ ਨੋਟ ਕਰੇਗਾ ਵੀ ਨੰਬਰ ਜਿਹੜਾ ਹੋਲਡ ਸੀ।
ਹੁਣ ਕਬੱਡੀਆਂ।
ਮਾਛੀਵਾੜੇ ਦਾ, ਬੇਨਤੀ ਕਰੇ ਹਵਾਵਾਂ ਨੂੰ, ਹੌਲਾ ਸ਼ੋਰ ਨਾ ਕਰਿਓ, ਮੇਰਾ ਮਹਿਮਾਨ ਸੁੱਤਾ ਹੈ। ਇਹ ਕੋਈ ਆਮ ਮੁਸਾਫਰ ਨਹੀਂ, ਸੰਤ ਮਹਾਨ।
ਉਹਨਾਂ ਦੇ ਲਾਣੇ ਦੇ ਵਿੱਚੋਂ ਗੱਭਰੂ ਕਬੱਡੀ ਪਾਉਣ ਲਈ ਇਹ ਸ਼ੱਕਰਪੁਰੀਆ ਤਿਆਰ ਬਰ ਤਿਆਰ ਜਹਾਂਗੀਰ। ਉਹ ਕਹਿੰਦੇ ਚਾਰ ਜਾਫੀ ਤਿਆਰ ਬਰ ਤਿਆਰ ਨੇ, ਜਿੱਥੇ ਕਹਿੰਦੇ ਆਲ ਓਪਨ ਕਲੱਬਾਂ ਦਾ ਪਹਿਲਾ ਇਨਾਮ, ਫਸਟ ਇਨਾਮ 2.5 ਲੱਖ, ਦੂਸਰਾ
ਦਾ ਦਿਲੋਂ ਧੰਨਵਾਦ ਹੈ, ਦਿਲੋਂ ਧੰਨਵਾਦ ਹੈ। ਰਵੀ ਦੁਸਾਂਝ ਟੈਲੀਫੋਨ ਵਾਲੇ ਵਿਸ਼ੇਸ਼ ਤੌਰ ਤੇ ਪੁੱਜੇ ਹੈ।